ਲਓ ਜੀ, ਬੀਕੇ ਟੈਕਸ ਕੰਪਨੀ ਦੇ ਸੂਟ ਪਹੁੰਚ ਗਏ ਆਪਣੇ ਕੋਲ ਪਿਓਰ ਕਾਟਨ ਦੇ ਵਿੱਚ, ਡਬਲ ਸ਼ੇਡ ਵਾਲੇ, ਸਿੰਗਲ ਸ਼ੇਡ ਵਾਲੇ, ਇਹਦੇ ਵਿੱਚ ਬਰੀਕ ਬਰੀਕ ਪ੍ਰਿੰਟ ਵਾਲੇ ਵੀ ਨੇ, ਬਿਨਾਂ ਪ੍ਰਿੰਟ ਵਾਲੇ ਵੀ ਨੇ, ਪਲੇਨ ਵੀ ਨੇ ਤੇ ਵੱਖੋ ਵੱਖਰੇ ਨੇ। ਤੁਹਾਨੂੰ ਕੱਲਾ ਕੱਲਾ ਕਰਕੇ ਰੰਗ ਵੀ ਦਿਖਾਵਾਂਗੇ। ਪੂਰੇ ਮਿੱਠੇ ਰੇਟ 'ਚ ਮਾਲ ਦੇਵਾਂਗੇ ਤੁਹਾਨੂੰ ਇਹ। ਦਿਖਾਓ ਜੀ ਇਹਦੇ ਰੰਗ। ਦੇਖੋ ਭਾਈ, ਲਓ ਜੀ, ਬੀਕੇ ਟੈਕਸ ਆ ਗਏ ਨੇ ਬੜੇ ਸੋਹਣੇ ਸੋਹਣੇ ਸੂਟ ਕਾਟਨ ਦੇ। ਇਹ ਸੇਲ ਮੇਲਾ ਲੱਗੇਗਾ ਭਾਈ, ਪੂਰੇ ਮਿੱਠੇ ਰੇਟ ਦੇ ਵਿੱਚ ਦੇਵਾਂਗੇ ਤੁਹਾਨੂੰ ਇਹ। ਚੈੱਕ ਕਰੀ ਚੱਲੋ। ਇਹਦੇ ਵਾਸਤੇ ਕੋਈ ਢਾਈ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਕੋਈ ਦੋ ਸੌ ਨਹੀਂ। ਦੇਖੋ, ਇਹ ਤੁਹਾਨੂੰ ਪੂਰੇ ਫਾਇਦੇ ਨਾਲ ਦੇਵਾਂਗੇ ਆਪਾਂ ਸੂਟ। ਚੈੱਕ ਕਰੀ ਚੱਲੋ, ਰੰਗ ਦੇਖੀ ਚੱਲੋ, ਵੱਖੋ ਵੱਖਰੇ ਰੰਗ ਤੇ ਢੰਗ ਸੂਟਾਂ ਦੇ ਪਹੁੰਚ ਗਏ ਨੇ ਭਾਈ ਬੀਕੇ ਟੈਕਸ। ਦੇਖੀ ਚੱਲੋ, ਆ ਲਓ। ਇਹ ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੇ ਆ, ਇਹਨਾਂ ਦੀ ਸੇਲ ਲਾਈ ਆਪਾਂ ਨੇ ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ। ਇੱਕ ਸੂਟ ਮਿਲੇਗਾ ਸੌ ਰੁਪਏ ਦੇ ਵਿੱਚ, ਪੰਜ ਮੀਟਰ ਸੂਟ ਹੋਵੇ। ਇਹਦੇ ਵਿੱਚ ਮੈਚਿੰਗ ਵੀ ਨੇ, ਆਲ ਓਵਰ ਵੀ ਨੇ, ਵੱਖੋ ਵੱਖਰੇ ਸੂਟ ਨੇ। ਚੱਕ ਲਓ, ਪਿਓਰ ਕਾਟਨ ਦੇ ਵਿੱਚ ਪੂਰੇ ਫਾਇਦੇ ਨਾਲ। ਆ ਦੇਖੋ, ਰੰਗ ਸਾਰੇ ਵਾਧੂ ਪਹੁੰਚ ਗਏ ਨੇ ਨਵੇਂ ਤੋਂ ਨਵੇਂ। ਆ ਲਓ, ਦੇਖੀ ਚੱਲੋ। ਦੇਖੋ ਜੀ, ਪਲੇਨ, ਪ੍ਰਿੰਟ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ ਪਹੁੰਚ ਗਏ ਨੇ ਭਾਈ ਆਪਣੇ ਕੋਲੇ। ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਪੂਰੇ ਫਾਇਦੇ ਨਾਲ। ਦੇਖੋ, ਆ ਲਓ, ਵਿੱਚ ਕੱਟ ਵਰਕ ਵਾਲਾ ਵੀ ਆ ਗਿਆ, ਇਹ ਵੀ ਆ ਗਿਆ। ਕਹਿੰਦੇ ਵਿੱਚ ਹੀ ਕਢਾਈਆਂ ਕਢੂਈਆਂ ਵਾਲੇ ਸਾਰੇ, ਪਲੇਨ ਕਰੇਬ ਆ ਗਈ। ਦੇਖੋ, ਸਾਰੋ ਸਾਰੇ ਵੱਖੋ ਵੱਖਰੇ ਕੱਪੜੇ ਪਹੁੰਚ ਚੁੱਕੇ ਨੇ ਭਾਈ ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ। ਲਓ ਜੀ, ਇਹਦਾ ਵੀਹ ਰੁਪਏ ਮੀਟਰ ਹੀ ਪੈ ਗਿਆ। ਇਹ ਦੇਖੋ ਤੁਸੀਂ ਕਿੰਨਾ ਫਾਇਦੇ ਨਾਲ ਆ ਗਿਆ ਭਾਈ, ਪੂਰੇ ਫਾਇਦੇ ਨਾਲ। ਚੱਕ ਲਓ, ਕਰੇਬਾਂ, ਕਾਟਨਾਂ, ਸਾਰੇ ਵੱਖੋ ਵੱਖਰੇ ਕੱਪੜੇ, ਔਰਗੈਂਜਾ। ਆ ਲਓ, ਦੇਖੋ ਜੀ, ਪ੍ਰਿੰਟ ਵਾਲਾ, ਕਿਆ ਬਾਤ ਹੈ ਜੀ। ਦੇਖੋ, ਆ ਲਓ, ਪ੍ਰਿੰਟ ਵਾਲਾ ਆ ਗਿਆ। ਦੇਖੋ ਜੀ, ਆ ਲਓ, ਇਹ ਸੈਲਫ ਪ੍ਰਿੰਟ ਦੇ ਵਿੱਚ ਹੈ, ਇਹ ਵੀ ਸੈਲਫ ਦੇ ਵਿੱਚ ਹੈ। ਆ ਲਓ, ਚੈੱਕ ਕਰੀ ਚਲੋ। ਲਓ ਜੀ, ਲੈ ਕਿਆ ਬਾਤ ਹੈ, ਪ੍ਰਿੰਟ ਵਾਲਾ। ਆ ਦੇਖੋ, ਮੈਚਿੰਗ ਸੂਟ ਹੈ। ਦੇਖੋ ਜੀ, ਸਿਰਫ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ, ਪੂਰੇ ਫਾਇਦੇ ਨਾਲ ਦੇਵਾਂਗੇ ਭਾਈ। ਚੈੱਕ ਕਰ ਲਓ, ਬੀਕੇ ਟੈਕਸ ਦਾ ਮਾਲ ਖੁੱਲ ਗਿਆ, ਲੱਗ ਗਏ ਨੇ ਢੇਰਾਂ ਦੇ ਢੇਰ। ਦੇਖੋ ਭਾਈ, ਲਓ ਜੀ, ਦੇਖੋ ਜੀ, ਲਓ ਜੀ, ਪ੍ਰਿੰਟ ਵਾਲਾ ਆ ਗਿਆ, ਪਲੇਨ ਆ ਗਿਆ। ਆ ਲਓ, ਲੈ ਵਰਕ ਵਾਲਾ ਆ ਗਿਆ। ਦੇਖੋ, ਇਹ ਵੀ ਚੱਕੋ ਸੌ ਜੀ। ਦੇਖੋ ਭਾਈ, ਹੈ ਵਾਧੂ ਡਿਜ਼ਾਈਨ ਪਹੁੰਚ ਗਏ ਨਵੇਂ ਨਵੇਂ। ਆ ਲਓ, ਪ੍ਰਿੰਟ ਪਲੇਨ ਸਲਵਾਰ ਦੇ ਨਾਲ, ਇਹ ਵੀ ਸੌ ਚ ਹੀ ਕਰਤਾ ਕੰਮ। ਲਓ ਜੀ, ਦੇਖੋ ਜੀ, ਇਹ ਸੈਲਫ ਦੇ ਵਿੱਚ ਹੈ। ਆ ਲਓ, ਆ ਡਬਲ ਸ਼ੇਡਡ ਆ ਗਿਆ, ਦੇਖੋ। ਆ ਲਓ, ਇਹ ਵੀ ਮੈਚਿੰਗ ਸੂਟ ਹੈ। ਦੇਖੋ ਜੀ, ਕੀ ਬਾਤ ਹੈ ਜੀ। ਓਨਲੀ ਔਨ ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ ਲੱਗ ਚੁੱਕਿਆ ਮੇਲਾ। ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਦਿੱਤਾ ਤੁਹਾਨੂੰ। ਦੇਖੋ, ਚੈੱਕ ਕਰੀ ਚਲੋ, ਕੁਆਲਟੀਆਂ ਪਹੁੰਚ ਗਈਆਂ ਸਿਰਾ ਤੋਂ ਸਿਰਾ। ਦੇਖੋ ਜੀ, ਲਓ ਜੀ, ਲਓ ਜੀ, ਕਿਆ ਬਾਤਾਂ ਨੇ ਕਹਿੰਦਾ, ਕਿਆ ਬਾਤਾਂ ਨੇ। ਚੱਕ ਲਓ, ਲੱਗ ਗਿਆ ਮੇਲਾ। ਦੇਖੋ, ਵਾਧੂ ਸੂਟ ਨੇ, ਢੇਰ ਲੱਗ ਗਿਆ ਭਾਈ ਮਾਲ ਦਾ। ਹਲੋ ਦੇਖੋ, ਆਹ ਦੇਖੋ ਵਰਕ ਵਾਲਾ, ਲੈ ਚੱਕ ਲਓ ਸੌ ਰੁਪਏ ਦੇ ਵਿੱਚ। ਵੱਡੀ ਸੇਲ ਵੀ ਲੱਗ ਚੁੱਕੀ ਹੈ ਪੂਰੇ ਮਿੱਠੇ ਰੇਟ ਦੇ। ਲਓ ਜੀ, ਆ ਦੇਖੋ ਸਾਰਾ ਮਾਲ ਆ ਆ ਵੀ ਆਪਣੇ ਇੱਥੇ ਗੇਟ ਦੇ ਵਿੱਚ ਐਂਟਰ ਐਂਟਰ ਹੋਣ ਸਾਰ ਤੁਹਾਨੂੰ ਇਹ ਸੇਲ ਲੱਗੀ ਮਿਲੇਗੀ ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ। ਬੀਕੇ ਟੈਕਸ ਚੈੱਕ ਕਰ ਲਓ, ਵੱਖੋ ਵੱਖਰੇ ਕੱਪੜੇ ਨੇ ਇਹਦੇ ਵਿੱਚ, ਪ੍ਰਿੰਟ, ਪਲੇਨ, ਸਾਰੇ ਤਰ੍ਹਾਂ ਦੇ, ਸੈਲਫ ਵਾਲੇ ਵੀ ਨੇ। ਆ ਦੇਖੋ ਬਾਰਡਰ ਵਾਲਾ ਆਰਕੰਡੀ ਦੇ ਵਿੱਚ, ਚੈੱਕ ਕਰੋ ਜੀ। ਆ ਲਓ ਦੇਖੋ, ਆ ਲਓ ਜਾਮ ਕਾਟਨ ਆ ਗਈ, ਦੇਖੋ ਜੀ, ਕੀ ਬਾਤ ਹੈ ਜੀ। ਇਹ ਵੀ ਪੂਰੇ ਫਾਇਦੇ ਨਾਲ ਸਾਰਾ ਸੌ ਰੁਪਏ ਦੇ ਵਿੱਚ। ਆ ਲਓ, ਇਹ ਵੀ ਪ੍ਰਿੰਟ ਦੇ ਵਿੱਚ ਹੈ, ਦੇਖੋ ਜੀ, ਇਹ ਵੀ ਬਾਰਡਰ ਵਾਲਾ ਆ ਗਿਆ। ਆ ਲਓ, ਸਾਰੇ ਵੱਖੋ ਵੱਖਰੇ ਕੱਪੜੇ ਪਹੁੰਚ ਗਏ ਨੇ ਸਿਰਫ ਤੇ ਸਿਰਫ ਸੌ ਚ। ਲਓ ਜੀ, ਦੇਖੋ, ਆ ਲਓ, ਲਓ ਜੀ, ਲੈ ਪ੍ਰਿੰਟ ਵਾਲਾ ਇੰਨਾ ਸੋਹਣਾ ਸੂਟ, ਕਢਾਈ ਵਾਲਾ ਆ ਗਿਆ, ਮੋਰਨੀ ਡਿਜ਼ਾਈਨ, ਬੱਤਖ ਡਿਜ਼ਾਈਨ। ਆ ਲਓ, ਆ ਲਓ, ਚੱਕੋ ਜੀ, ਸਾਰਾ ਲੱਗ ਚੁੱਕਿਆ ਮੇਲਾ ਪੂਰਾ ਭਾਰੀ ਫਾਇਦੇ ਨਾਲ। ਆ ਲਓ, ਕਰੇਬ ਆ ਗਈ, ਦੇਖੋ ਜੀ, ਸੌ ਰੁਪਏ ਦੇ ਵਿੱਚ। ਆਹ ਔਰਗੈਂਜਾ ਆ ਗਈ ਸੌ ਚ। ਆ ਲਓ, ਚੱਕ ਲਓ, ਲਟਾ ਤੇ ਮੇਲੇ Dasmesh Cloth House HODLA KALAN ਵਿਖੇ। ਦੇਖੋ ਭਾਈ, ਲੱਗ ਚੁੱਕਿਆ ਭਾਰੀ ਸੇਲ ਮੇਲਾ ਸਿਰਫ ਤੇ ਸਿਰਫ ਸੌ ਰੁਪਏ ਦੇ ਵਿੱਚ। ਸੌ ਰੁਪਏ ਦੇ ਪੂਰੇ ਫਾਇਦੇ ਨਾਲ ਮਾਲ ਦੇਤਾ ਤੁਹਾਨੂੰ। ਲੁੱਟ ਲਓ ਮੇਲਾ ਜੋ ਲੱਗ ਗਿਆ ਭਾਈ ਸੌ ਰੁਪਏ ਦੇ ਵਿੱਚ ਸਿਰਫ ਤੇ ਸਿਰਫ। ਦੇਖੋ ਵਾਧੂ ਮਾਲ, ਸੋ ਇਹ ਸੇਲ ਦਾ ਫਾਇਦਾ ਉਠਾਓ, ਸੋਹਣੇ ਸੋਹਣੇ ਨਵੇਂ ਨਵੇਂ ਘੈਂਟ ਘੈਂਟ ਰੰਗ ਲੈ ਕੇ ਜਾਓ ਜੀ। ਸ਼ੁਕਰੀਆ ਜੀ, ਧੰਨਵਾਦ।